ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਸਰਦਾਰ ਸੁਖਦੇਵ ਸਿੰਘ ਢੀਂਡਸਾ ਤੋਂ ਬਾਅਦ ਬੀਬੀ ਜਗੀਰ ਕੌਰ ਵੀ ਸ਼੍ਰੋਮਣੀ ਅਕਾਲੀ ਦਲ ਦਾ ਹਿੱਸਾ ਬਣ ਰਹੇ ਨੇ, ਘਰ ਵਾਪਸੀ ਹੋ ਰਹੀ ਹੈ। ਭਾਵੇਂ ਕਿ ਉਹ ਕਹਿ ਰਹੇ ਨੇ, ਮੈਂ ਤਾਂ ਕਦੇ ਅਕਾਲੀ ਦਲ ਤੋਂ ਬਾਹਰ ਗਈ ਨਹੀਂ, ਮੈਂ ਤਾਂ ਕਦੇ ਛੱਡਿਆ ਹੀ ਨਹੀਂ, ਪਰ ਸਵਾਲ ਇਹ ਉੱਠਦਾ ਹੈ ਕਿ ਹੁਣ ਲਿਫਾਫਾ ਕਲਚਰ ਖਤਮ ਹੋ ਜਾਏਗਾ, ਜਦੋਂ ਉਹਨਾਂ ਨੇ ਇਹ ਇਸ਼ੂ ਉਠਾਇਆ ਸੀ। ਇਹ ਸਾਰੀ ਗੱਲਬਾਤ ਆਪਾਂ ਕਰਦੇ ਹਾਂ, ਲੇਕਿਨ ਉਸ ਤੋਂ ਪਹਿਲਾਂ ਇੱਕ ਅਪੀਲ ਕਿ ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਕਰ ਲਵੋ। ਸੋ ਪਿਆਰੇ ਦਰਸ਼ਕੋ, ਬੀਬੀ ਜਗੀਰ ਕੌਰ ਵੱਡਾ ਨਾਂ ਨੇ, ਤਿੰਨ ਵਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਰਹੇ ਨੇ। ਪਹਿਲੀ ਮਹਿਲਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਣੀ ਔਰ ਜਦੋਂ ਇਹ ਪ੍ਰਧਾਨ ਬਣੇ, ਉਸ ਤੋਂ ਪਹਿਲਾਂ ਬਹੁਤ ਵੱਡਾ ਨਾਂ, 27 ਵਾਰ ਜਿਹੜੇ ਪ੍ਰਧਾਨ ਰਹੇ, ਗੁਰਚਰਨ ਸਿੰਘ ਟੌਹੜਾ ਪ੍ਰਧਾਨ ਹੁੰਦੇ ਸੀ, ਉਹਨਾਂ ਦੇ ਜਾਣ ਤੋਂ ਬਾਅਦ ਇਹ ਪ੍ਰਧਾਨ ਬਣੇ ਸੀ ਔਰ ਮੰਤਰੀ ਰਹੇ, ਭੁਲੱਥ ਤੋਂ ਐਮਐਲਏ। 1995 ਚ ਇਹਨਾਂ ਨੇ ਪਾਰਟੀ ਜੁਆਇਨ ਕਰਕੇ ਵਾਹਵਾ ਤਰੱਕੀ ਕੀਤੀ। ਇਹ ਤਾਂ ਜੇ ਘਰੇਲੂ ਮਸਲਾ ਇਹਨਾਂ ਤੇ ਨਾ ਪੈਂਦਾ, ਉਹ ਜਿਹੜੇ ਉਸ ਸੰਘਰਸ਼ ਤੋਂ ਕਿਸੇ ਨਾਲ ਨਾ ਇਸ ਤਰ੍ਹਾਂ ਦੀ ਹੋਵੇ ਜੋ ਹੋਈ ਘਰ ਦੇ ਵਿੱਚ, ਉਹ ਉਸ ਤੋਂ ਬਾਅਦ ਵੀ ਆਪਣੇ ਆਪ ਨੂੰ ਇਹਨਾਂ ਨੇ ਤਕੜਾ ਕਰਕੇ ਰੱਖਿਆ। ਇਹ ਤਾਂ ਬੀਬੀ ਜਗੀਰ ਕੌਰ ਦੇ ਹੱਕ 'ਚ ਜਾਂਦੀ ਹੈ। 69 ਸਾਲ ਦੀ ਉਮਰ ਹੋ ਗਈ, 1954 ਦਾ ਜਨਮ ਹੈ। ਸੋ ਬੀਬੀ ਜਗੀਰ ਕੌਰ ਅੱਜ ਕੱਲ੍ਹ ਫੇਰ ਖਬਰਾਂ 'ਚ ਨੇ। ਅੱਜ ਕੱਲ੍ਹ ਖਬਰਾਂ 'ਚ ਆਉਣ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿਹੀ ਜਿਹੀ ਵੀ ਮਾਫੀ ਮੰਗੀ ਜਾਂ ਉੱਤੋਂ ਕਿਤੋਂ ਉਹਨਾਂ ਨੂੰ ਨਿਰਦੇਸ਼ ਮਿਲੇ, ਜੇ ਮਿਲੇ ਤਾਂ, ਕਿ ਤੁਸੀਂ ਮਾਫੀ ਮੰਗੋ, ਅਕਾਲੀ ਦਲ ਇਕੱਠਾ ਹੋਵੇ, ਤੇ ਸੱਚਮੁੱਚ ਹੀ ਅਕਾਲੀ ਦਲ ਇਕੱਠਾ ਹੋ ਰਿਹਾ ਹੈ। ਔਰ ਸੁਖਦੇਵ ਸਿੰਘ ਢੀਂਡਸਾ ਪਹਿਲਾਂ ਆ ਗਏ, ਪੁਰਾਣਾ ਅਕਾਲੀ ਦਲ ਦੇਖਣ ਨੂੰ ਮਿਲ ਰਿਹਾ ਸੀ ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬਰਸੀ ਦਾ ਸਮਾਗਮ ਸੀ। ਸੋ ਬੀਬੀ ਜਗੀਰ ਕੌਰ ਇੱਕ ਵੱਡਾ ਨਾਂ, ਉਹ ਜਿਹੜੇ ਬਾਹਰ ਰਹਿ ਗਏ ਸੀ ਤੇ ਉਹ ਵੀ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕਰ ਰਹੇ ਨੇ। 14 ਮਾਰਚ ਨੂੰ ਕਿਹਾ ਗਿਆ ਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜਾਣਗੇ ਬੇਗੋਵਾਲ, ਜੋ ਡੇਰਾ ਹੈ ਸੰਤ ਪ੍ਰੇਮ ਸਿੰਘ ਮਰਾਰੇ ਵਾਲੇ ਦੇ, ਉੱਥੇ ਜਾ ਕੇ ਉਹ ਸ਼ਮੂਲੀਅਤ ਕਰਾਉਣਗੇ। ਹਾਲਾਂਕਿ ਇਹ ਵਾਰ-ਵਾਰ ਕਿਹਾ ਗਿਆ ਬੀਬੀ ਜਗੀਰ ਕੌਰ ਵੱਲੋਂ ਕਿ ਉਹ ਤਾਂ ਕਦੇ ਬਾਹਰ ਗਏ ਨਹੀਂ, ਉਹ ਅਕਾਲੀ ਨੇ, ਅਕਾਲੀ ਰਹਿਣਗੇ, ਉਹ ਤਾਂ ਅਕਾਲੀ ਸਿਧਾਂਤਾਂ ਨਾਲ ਖੜ੍ਹੇ ਨੇ, ਤੁਸੀਂ ਕੱਢਿਆ ਸੀ ਮੈਨੂੰ, ਤੁਸੀਂ ਕੱਢਿਆ ਮੈਨੂੰ, ਵਾਪਸ ਲੈ ਲਓ। ਤੇ ਉਹਨਾਂ ਦੇ ਹੁਣ ਜਿਹੜਾ ਮਤਾ ਸਿਕੰਦਰ ਸਿੰਘ ਮਲੂਕਾ ਦੀ ਅਗਵਾਈ 'ਚ ਜਿਹੜੀ ਬਣੀ ਸੀ ਅਨੁਸ਼ਾਸਨ ਕਮੇਟੀ, ਜਿਹੜਾ ਮਤਾ ਜਿਹੜਾ ਪਾਇਆ ਗਿਆ ਸੀ ਉਹ ਰੱਦ ਕਰ ਦਿੱਤਾ ਗਿਆ ਇਹਨਾਂ ਨੂੰ ਕੱਢਣ ਦਾ, ਤੇ ਉਹ ਆਪਣੇ ਆਪ ਹੀ ਜਿਹੜੇ ਹੈ ਉਹਦੇ ਚ ਆ ਗਏ। ਪਤਾ ਹੀ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਨੇ ਖੁਦ ਫੋਨ ਕੀਤਾ ਕਿ ਮੈਂ ਆ ਰਿਹਾ, ਤੋਂ ਉਹ ਜਾ ਕੇ ਇਹਨਾਂ ਨੂੰ ਸ਼ਮੂਲੀਅਤ ਜਿਹੜੀ ਹੋਏਗੀ। ਤੁਹਾਡੇ ਯਾਦ ਹੋਊਗਾ 22 ਦੇ ਵਿੱਚ ਉਦੋਂ ਐਕਸਪੈਲ ਕੀਤਾ ਸੀ ਜਦੋਂ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਲੜੀ ਸੀ। ਔਰ ਕਮਾਲ ਇਹ ਸੀ ਕਿ ਆਪਣੀਆਂ ਵੋਟਾਂ ਜਿਹੜੀਆਂ ਵਿਰੋਧੀ ਧਿਰ ਦੀਆਂ ਸਭ ਜਿਹੜੇ ਐਸਜੀਪੀਸੀ ਦੇ ਵਿੱਚ ਸ਼੍ਰੋਮਣੀ ਕਮੇਟੀ ਜਿਹੜੇ ਅਕਾਲੀ ਦਲ ਦੇ ਮੈਂਬਰ ਨੇ ਉਹਨਾਂ ਚੋਂ ਵੀ 20 ਵੋਟਾਂ ਇਹ ਲੈ ਗਏ ਸੀ ਔਰ ਉਹ ਭਾਵੇਂ ਹਾਰ ਗਏ ਸੀ ਪਰ ਵੱਡਾ ਝਟਕਾ ਸ਼੍ਰੋਮਣੀ ਅਕਾਲੀ ਦਲ ਨੂੰ ਜਾਂ ਉਦੋਂ ਪ੍ਰਧਾਨ ਸਾਹਿਬ ਨੂੰ ਜਾਂ ਉਸ ਧੜੇ ਨੂੰ ਲੱਗਿਆ ਸੀ। ਔਰ ਕਾਫੀ ਲੋਕਾਂ ਦੀ ਇੱਛਾ ਸੀ ਕਿ ਬੀਬੀ ਨੂੰ ਵਾਪਸ ਲਾਓ ਤੇ ਬੀਬੀ ਜਗੀਰ ਕੌਰ ਹੁਣ ਜਦੋਂ ਸ਼੍ਰੋਮਣੀ ਅਕਾਲੀ ਦਲ ਚ ਆਉਂਦੇ ਨੇ, ਵੈਸੇ ਤਾਂ ਰਸਤਾ ਉਦੋਂ ਹੀ ਖੁੱਲ੍ਹ ਗਿਆ ਸੀ ਜਦੋਂ ਸੁਖਦੇਵ ਸਿੰਘ ਢੀਂਡਸਾ ਨੇ ਇਹ ਕਹਿ ਕੇ ਕਿ ਸਾਨੂੰ ਪੰਥ ਪਿਆਰਾ ਹੈ, ਨਾ ਕਿ ਸਾਨੂੰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਅਸੀਂ ਪੰਥਕ ਏਕਤਾ ਲਈ, ਕਿਉਂਕਿ ਹਾਲਾਤ ਐਸੇ ਨੇ ਕਿ ਪੰਥ ਦੇ ਵਿੱਚ ਏਕਤਾ ਦੀ ਜ਼ਰੂਰਤ ਹੈ, ਇਸ ਕਰਕੇ ਅਸੀਂ ਸ਼ਾਮਲ ਹੋ ਰਹੇ ਹਾਂ। ਉਹਨਾਂ ਨੇ ਇਹ ਗੱਲ ਕਰੀ। ਇਲੈਕਸ਼ਨ ਆ ਰਹੀ ਹੈ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਇਲੈਕਸ਼ਨ ਆਉਣੀ ਹੈ। ਇਸ ਵੇਲੇ ਕੁਝ ਤਬਦੀਲੀਆਂ ਸੁਖਦੇਵ ਸਿੰਘ ਢੀਂਡਸਾ ਨੇ ਠੀਕ ਹੀ ਕਿਹਾ ਕਿ ਅੱਗੇ ਨਾਲੋਂ ਸੁਖਬੀਰ ਸਿੰਘ ਬਾਦਲ ਦੇ ਵਿੱਚ ਵੀ ਤਬਦੀਲੀ ਆਈ ਹੈ, ਉਸ ਤਰ੍ਹਾਂ ਦੀ ਹਉਮੈ ਨਹੀਂ ਰਹੀ। ਦੋ ਤਿੰਨ ਵਾਰੀ ਮਾਫੀ ਮੰਗ ਲਈ ਹੈ, ਭਾਵੇਂ ਕਿ ਅਕਾਲ ਤਖਤ ਸਾਹਿਬ ਤੋਂ ਮਰਿਆਦਾ ਅਨੁਸਾਰ ਮਾਫੀ ਨਹੀਂ ਮੰਗੀ, ਪਰ ਫਿਰ ਵੀ ਆਪਣੀ ਗਲਤੀ ਦਾ ਅਹਿਸਾਸ ਕੀਤਾ ਤੇ ਇਹ ਜਿਹੜੇ ਲੀਡਰ ਨੇ ਹੁਣ ਉੱਧਰ ਜਾ ਰਹੇ ਨੇ। ਹੁਣ ਤਾਂ ਲਗਭਗ ਸਾਰੇ ਲੀਡਰ ਜਿਹੜੇ ਵੱਡੇ ਉਹ ਵਾਪਸੀ ਹੋਊਗੀ, ਜਿਹੜੀਆਂ ਹੋਰ ਪੰਥਕ ਧਿਰਾਂ ਨੂੰ ਤਾਂ ਪਹਿਲਾਂ ਵੀ ਨਾਲ ਨਹੀਂ ਸੀ ਤੇ ਹੁਣ ਕਿੰਨਾ ਕੁ ਫਾਇਦਾ ਹੋਊਗਾ ਇਹ ਤਾਂ ਸਮਾਂ ਦੱਸੂ। ਸਵਾਲ ਤਾਂ ਇੱਕ ਹੋਰ ਵੀ ਹੈ ਕਿ ਲੋਕਾਂ ਨੂੰ, ਅਕਾਲੀ ਜਿਹੜੇ ਵਰਕਰ ਨੇ ਉਹਨਾਂ ਨੂੰ ਕੀ ਸਮਝਦੇ ਨੇ ਲੀਡਰ, ਇਹ ਵੀ ਸਮਝਣ ਵਾਲੀ ਗੱਲ ਹੈ ਕਿ ਕਦੇ ਹੁਣ ਜਿਵੇਂ ਬੀਬੀ ਜਗੀਰ ਕੌਰ ਹੈ, ਇਹਨਾਂ ਨੇ ਇੱਕ ਵੱਡਾ ਮਸਲਾ ਖੜ੍ਹਾ ਕੀਤਾ ਸੀ, ਕਹਿੰਦੇ ਸੀ ਮੈਂ ਵਿਰੁੱਧ ਹਾਂ ਲਿਫਾਫਾ ਕਲਚਰ ਦੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਲਿਫਾਫਾ ਕਲਚਰ, ਜਦੋਂ ਆਮ ਤੌਰ ਤੇ ਕਿਹਾ ਜਾਂਦਾ ਕਿ ਸਾਲ ਬਾਅਦ ਜਦੋਂ ਪ੍ਰਧਾਨ ਬਣਦਾ ਨਾ ਸ਼੍ਰੋਮਣੀ ਕਮੇਟੀ ਦਾ, ਤਾਂ ਉਹ ਜਿਹੜਾ ਪ੍ਰਧਾਨ ਹੈ ਉਹ ਜਿਹੜਾ ਹੈ ਪ੍ਰਧਾਨ ਸਾਹਿਬ ਦੇ, ਯਾਨੀ ਬਾਦਲ ਸਾਹਿਬ ਦੇ ਜਿਹੜਾ ਲਿਫਾਫੇ ਚੋਂ ਨਿਕਲਦਾ ਹੈ। ਮਤਲਬ ਕਿ ਲੋਕਤੰਤਰਿਕ ਢੰਗ ਨਾਲ ਨਹੀਂ ਚੁਣਿਆ ਜਾਂਦਾ, ਉਹ ਜਿਹਨੂੰ ਚਾਹੁੰਦੇ ਨੇ ਉਹਨੂੰ ਪ੍ਰਧਾਨ ਬਣਾ ਦਿੰਦੇ ਨੇ। ਕਹਿੰਦੇ ਮੈਂ ਲਿਫਾਫਾ ਕਲਚਰ ਦੇ ਖਿਲਾਫ ਹਾਂ। ਕੀ ਹੁਣ ਜਿਹੜੀ ਸ਼ਰਤ ਰੱਖੀ ਸੀ ਲਿਫਾਫਾ ਕਲਚਰ ਵਾਲੀ, ਉਹ ਤੇ ਵੀ ਸਮਝੌਤਾ ਕਰ ਲਿਆ? ਜਿਵੇਂ ਕਿ ਸੁਖਦੇਵ ਸਿੰਘ ਢੀਂਡਸਾ ਨੇ ਕਹਿਤਾ, ਪਹਿਲਾਂ ਤਾਂ ਕਹਿੰਦੇ ਸੀ ਜਿੰਨਾ ਚਿਰ ਸੁਖਬੀਰ ਸਿੰਘ ਬਾਦਲ ਹੈ ਓਨਾ ਚਿਰ ਤਾਂ ਨਹੀਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜਾ ਵਾਪਸੀ ਕਰਦਾ। ਹੁਣ ਉਹ ਪੰਥਕ ਹਿੱਤਾਂ ਲਈ ਕਹਿੰਦੇ ਮੈਂ ਕਰ ਲਿਆ। ਤੇ ਕੀ ਬੀਬੀ ਵੀ ਪੰਥਕ ਏਕਤਾ ਨੂੰ ਮੁੱਖ ਰੱਖ ਕੇ ਆਪਣੇ ਜਿਹੜੇ ਸਿਧਾਂਤ ਬਣਾਏ ਸੀ, ਜਿਹੜੇ ਅਸੂਲ ਨੂੰ ਲੈ ਕੇ ਕਿ ਇੱਥੇ ਲਿਫਾਫਾ ਕਲਚਰ ਨਹੀਂ ਹੋਣਾ ਚਾਹੀਦਾ, ਉਹਨੂੰ ਮੰਨਣਗੇ ਜਾਂ ਕੋਈ ਹੋਰ ਗੱਲਬਾਤ ਹੋਈ ਹੈ? ਹੁਣ ਤਾਂ ਜਿਹੜੀ ਇਸਤਰੀ ਅਕਾਲੀ ਦਲ ਦੀ ਪ੍ਰਧਾਨਗੀ ਵੀ ਨਹੀਂ ਹੈ, ਤਾਂ ਕੀ ਗੱਲਬਾਤ ਹੋਈ ਹੈ? ਕੀ ਖਡੂਰ ਸਾਹਿਬ ਤੋਂ ਚੋਣ ਲੜਨ ਦੀ ਗੱਲ ਹੋਈ ਹੈ? ਇਹ ਵੀ ਹੋਇਆ ਕਿ ਜੇ ਸਮਝੌਤਾ ਹੁੰਦਾ ਹੈ ਭਾਰਤੀ ਜਨਤਾ ਪਾਰਟੀ ਨਾਲ, ਜਿਹੜੀਆਂ ਕੁਝ ਸੀਟਾਂ ਮਿਲਦੀਆਂ ਨੇ ਉਹਦੇ ਚੋਂ ਇੱਕ ਖਡੂਰ ਸਾਹਿਬ ਦੀ ਸੀਟ ਸੰਗਰੂਰ ਦੀ ਪਰਮਿੰਦਰ ਢੀਂਡਸਾ ਦੀ ਤੇ ਪਰਮਜੀਤ ਕੌਰ ਗੁਲਸ਼ਨ ਨੂੰ ਫਰੀਦਕੋਟ ਦੀ, ਇਸ ਤਰ੍ਹਾਂ ਦੀਆਂ ਗੱਲਾਂ ਵੀ ਜਿਹੜੀਆਂ ਚੱਲ ਰਹੀਆਂ ਨੇ। ਅੰਦਰੋਂ ਅੰਦਰੀ ਕੀ ਹੋ ਰਿਹਾ ਵਰਕਰਜ਼ ਨੂੰ ਬਹੁਤ ਵਾਰ ਨਹੀਂ ਪਤਾ ਹੁੰਦਾ, ਪਰ ਇੱਕ ਗੱਲ ਜ਼ਰੂਰ ਹੈ ਕਿ ਜਦੋਂ ਇਹ ਜਗੀਰ ਕੌਰ ਵਾਪਸ ਆ ਜਾਂਦੇ ਨੇ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਕਾਫੀ ਬਲ ਮਿਲੇਗਾ। ਇਹ ਗੱਲ ਮੰਨਣ ਵਾਲੀ ਹੈ। ਇਹ ਗੱਲ ਕਹਿ ਸਕਦੇ ਹਾਂ ਕਿ ਇੱਕ ਵਾਰ ਸੁਖਬੀਰ ਸਿੰਘ ਬਾਦਲ ਨੇ ਇਹ ਜਿਹੜੀ ਕੋਸ਼ਿਸ਼ ਕੀਤੀ ਹੈ, ਜਿਹੜੇ ਦੁਬਾਰਾ ਬੁਲਾ ਰਹੇ ਨੇ, ਘਰ ਵਾਪਸੀ ਲਈ ਸੱਦਾ ਦਿੱਤਾ ਤੇ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨੂੰ ਬੂਰ ਪੈਣਾ ਸ਼ੁਰੂ ਹੋ ਗਿਆ। ਤੇ ਇਹ ਵੀ ਗੱਲ ਨਜ਼ਰ ਆਉਂਦੀ ਹੈ ਕਿ ਅੱਗੇ ਨਾਲੋਂ ਲੋਕ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਕੈਡਰ ਹੈ ਉਹ ਬਾਹਰ ਨਿਕਲਿਆ। ਹਾਲਾਂਕਿ ਕਿਸਾਨ ਐਜੀਟੇਸ਼ਨ ਨੇ ਇੱਕ ਵੱਡਾ ਰੇੜਕਾ ਖੜ੍ਹਾ ਕੀਤਾ ਹੋਇਆ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ ਇਹਨਾਂ ਦੇ ਸਮਝੌਤੇ ਦਾ, ਤੇ ਭਾਰਤੀ ਜਨਤਾ ਪਾਰਟੀ ਨਾਲ ਸਮਝੌਤਾ ਇਸ ਕਰਕੇ ਵੀ ਇੱਕ ਹੋਰ ਪੇਚਾ ਫਸਿਆ ਹੋਇਆ ਕਿ ਉਹ ਕੁਝ ਫੇਸ ਸੇਵਿੰਗ ਲਈ ਤਾਂ ਦੇਣ, ਕੁਛ ਤਾਂ ਕੋਈ ਪੰਥਕ ਮਸਲਾ ਤਾਂ ਹੱਲ ਕਰਨ, ਜੇ ਨਹੀਂ ਕਿਸਾਨਾਂ ਦਾ ਕਰਦੇ ਕੋਈ ਸਿੱਖ ਬੰਦਾ ਤੇ ਕੋਈ ਗੱਲ ਤਾਂ ਐਸੀ ਹੋਵੇ ਜਿਹੜੀ ਇਹ ਕਹਿ ਸਕਣ, ਦੇਖੋ ਅਸੀਂ ਮਸਲੇ ਹੱਲ ਕਰਾਏ, ਇੰਨੇ ਸਾਲਾਂ 'ਚ ਤਾਂ ਕੋਈ ਮਸਲਾ ਵੀ ਹੱਲ ਨਹੀਂ ਹੋਇਆ। ਜਦੋਂ ਇਹਨਾਂ ਦੀ ਸਾਂਝ ਸੀ ਸਾਰੇ ਮਸਲੇ ਉਵੇਂ ਦੇ ਉਵੇਂ ਪਏ ਨੇ, ਭਾਵੇਂ ਚੰਡੀਗੜ੍ਹ ਦਾ ਹੋਵੇ, ਪਾਣੀਆਂ ਦਾ ਹੋਵੇ, ਬਹੁਤ ਮਸਲੇ ਜਿਹੜੇ ਨੇ ਉਵੇਂ ਪਏ ਸੀ। ਹੁਣ ਸਮਝੌਤਾ ਕਿਸ ਆਧਾਰ ਤੇ ਹੋਏਗਾ? ਲੋੜ ਦੋਨਾਂ ਨੂੰ ਹੈ, ਇਹ ਵੀ ਗੱਲ ਹੈ। ਉਹਨਾਂ ਨੇ ਪਿੰਡਾਂ 'ਚ ਵੜਨਾ, ਇਹਨਾਂ ਨੇ ਸ਼ਹਿਰੀ ਵੋਟ ਲੈਣੀ ਹੈ। ਫਰਕ ਜਿਹੜਾ ਲੋੜ ਦੋਨਾਂ ਨੂੰ ਹੈ। ਜੇ ਇਹ 13 ਸੀਟਾਂ 'ਚੋਂ ਕੁਝ ਕਰਕੇ ਦਿਖਾਉਣਾ ਚਾਹੁੰਦੇ ਨੇ, ਸਮਝੌਤੇ ਦੀ ਲੋੜ ਹੈ, ਪਰ ਉਹਦੇ ਲਈ ਹਾਲਾਤ ਹਲੇ ਜਿਹੜੇ ਨੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਚੋਂ ਜਿਹੜੀ ਇੱਕ ਕੋਸ਼ਿਸ਼ ਇਹ ਵੀ ਹੈ ਕਿ ਬੀਬੀ ਜਗੀਰ ਕੌਰ ਦੀ ਵਾਪਸੀ ਨਿਸ਼ਚਿਤ ਤੌਰ ਤੇ ਅਕਾਲੀ ਦਲ ਨੂੰ ਫਾਇਦਾ ਦੇਗੀ। ਲਿਫਾਫਾ ਕਲਚਰ ਖਤਮ ਹੋਏਗਾ, ਨਹੀਂ ਹੋਏਗਾ, ਇਹ ਸਮਾਂ ਦੱਸੇਗਾ। ਲੇਕਿਨ ਇਹ ਗੱਲ ਬਿਲਕੁਲ ਸਪਸ਼ਟ ਹੈ ਕਿ ਬੀਬੀ ਜਗੀਰ ਕੌਰ ਨਾਲ ਤਾਕਤ ਮਿਲੇਗੀ ਅਕਾਲੀ ਦਲ ਨੂੰ। ਇੰਨਾ ਹੀ ਗੱਲਬਾਤ, ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।